ਬਚੇ ਹੋਏ ਨੇ ਲਾਸਟ ਬੱਚੇ ਆ ਨਹੀਂ ਜੀ। ਠੀਕ ਹੈ ਜੀ, ਇੱਕ ਸਪੈਂਗਲ, ਇੱਕ ਕਾਸਨੀ ਕਲਰ ਦਾ ਰੈਂਬੋ, ਬਾਕੀ ਦੋ ਆਪਣੇ ਓਪਲਾਈਨ 'ਚ ਨੇ, ਇੱਕ ਵਾਈਟ 'ਚ ਹੈ, ਵਾਈਟ ਫੇਸ 'ਚ, ਇੱਕ ਯੈਲੋ ਫੇਸ 'ਚ। ਤੇ ਕੁਛ ਮਟਕੀ 'ਚ ਇਹ 'ਚ ਬੱਚੇ ਬਚੇ ਹੋਏ ਨੇ, ਤੇ ਇਹ 'ਚ ਹੈਗੇ ਨੇ ਚਾਰ ਬੱਚੇ ਜੀ।
ਤੇ ਅਲੱਗ ਕਰਨੇ ਬਹੁਤ ਜ਼ਰੂਰੀ ਨੇ। ਤੁਹਾਨੂੰ ਦੇਖਿਆ ਵਿੱਚ ਕੁਛ ਮਟਕੀਆਂ 'ਚ ਅੰਡੇ ਆ ਗਏ ਸੀ, ਇਹਨਾਂ ਨੇ ਭੰਨ ਤੇ ਕੁਛ ਬੱਚਿਆਂ ਨੇ, ਇਹ ਵਿੱਚ ਜਾਣ ਲੱਗ ਜਾਂਦੇ ਨੇ ਮਟਕੀਆਂ 'ਚ ਵਾਪਸ ਆਪਦੇ ਮਾਂ ਬਾਪਾਂ ਲਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਔਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਅੱਜ ਕੁਝ ਬੱਚੇ ਅਲੱਗ ਕਰਦੇ ਆ ਕਲੋਨੀ ਵਿੱਚੋਂ, ਤੇ ਸੈਕੰਡ ਕਲੱਚ ਸਟਾਰਟ ਹੋ ਗਿਆ ਆਪਣਾ, ਤੇ ਉਹਦੀ ਵੀ ਆਪਾਂ ਬਰੀਡਿੰਗ ਪ੍ਰੋਗਰੈਸ ਦਿਖਾਵਾਂਗੇ। ਇਹ 'ਚ ਆਪਾਂ ਪ੍ਰੋਪਰ ਬਰੀਡਿੰਗ ਪ੍ਰੋਗਰੈਸ ਦਿਖਾਉਂਦੇ, ਚਾਰ ਪੰਜ ਮਟਕੀਆਂ ਤੇ ਦਿਖਾਵਾਂਗੇ ਜਿਹ 'ਚ ਆਂਡੇ ਆ ਗਏ ਸੈਕੰਡ ਕਲੱਚ ਦੇ। ਤੇ ਕਾਫੀ ਮਟਕਿਆਂ 'ਚ ਬੱਚੇ ਤਾਂ ਸਾਰੀਆਂ 'ਚ ਹੀ ਫਿਲਹਾਲ ਤਾਂ ਬੱਚੇ ਬਾਹਰ ਹੀ ਆ ਗਏ, ਤੇ ਚਾਰ ਪੰਜ ਮਟਕੇ ਰਹਿ ਗਏ ਜਿਹ 'ਚ ਬੱਚੇ ਹੈਗੇ ਨੇ, ਉਹ ਵੀ ਦਿਖਾ ਦਾਂਗੇ ਕਿਹੜੀਆਂ ਮਟਕਿਆਂ 'ਚ ਬੱਚੇ ਰਹਿ ਗਏ ਫਸਟ ਕਲੱਚ ਦੇ। ਸੈਕੰਡ ਕਲੱਚ ਵੀ ਸਟਾਰਟ ਹੋ ਗਿਆ, ਫਸਟ ਕਲੱਚ ਦੇ ਸਾਰੇ ਜਿੰਨੇ ਬੱਚੇ ਆ ਗਏ ਆਪਾਂ ਸਾਰੇ ਅੱਜ ਆਪਾਂ ਅਲੱਗ ਕਰ ਲਾਂਗੇ ਉਹ, ਤੇ ਦਿਖਾਉਣੇ ਆ ਤੁਹਾਨੂੰ ਕਿੰਨੇ ਕੁ ਬੱਚੇ ਆਪਣੇ ਅਲੱਗ ਕਰਨੇ ਨੇ। ਤੇ ਕੁਛ ਕੁ ਬੱਚੇ ਹਾਲੇ ਛੋਟੇ ਨੇ, ਜਿਹੜੇ ਆਪਣੇ ਬੱਚੇ ਸੈਲਫ ਹੋ ਗਏ, ਫੀਡਿੰਗ ਫੂਡਿੰਗ ਆਪਦੇ ਆਪ ਖਾਣ ਲੱਗ ਗਏ, ਦਾਣਾ ਦੂਣਾ ਦਾਣਾ ਦੂਣਾ ਆਪਣੇ ਆਪ ਖਾਣ ਲੱਗ ਗਏ, ਉਹ ਬੱਚਿਆਂ ਨੂੰ ਆਪਾਂ ਅਲੱਗ ਕਰ ਲਾਂਗੇ। ਠੀਕ ਹੈ ਜੀ, ਸਾਰੇ ਸਪੈਂਗਲ ਦੇ ਨੋਰਮਲ ਜਿੰਨੇ ਵੀ ਆ ਕੁਆਲਿਟੀ 'ਚ ਆਏ ਨੇ ਸਭ ਆਪਾਂ ਅਲੱਗ ਕਰ ਲਾਂਗੇ। ਬਾਕੀ ਜਿਹੜੇ ਨੀਚੇ ਬੈਠੇ ਨੇ ਬੱਚੇ ਉਹ ਛੋਟੇ ਨੇ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਆਹ ਆਪਣਾ ਹੁਣ ਸੈਟਅਪ ਆ ਸਾਰਾ, ਤੇ ਇੱਧਰ ਆਪਣੇ ਦੋਏ ਪਿੰਜਰਿਆਂ ਦੇ ਤਾਂ ਤੁਹਾਨੂੰ ਪਤਾ ਬੱਚੇ ਆਪਾਂ ਨੇ ਸ਼ਿਫਟ ਕਰਤੇ ਦੀ ਕਲੋਨੀ ਦੇ ਵਿੱਚ। ਠੀਕ ਹੈ ਜੀ, ਇਹਨਾਂ ਦੇ ਬੱਚੇ ਇਹਨਾਂ ਦੇ ਬੱਚਿਆਂ ਦਾ ਵੀ ਸ਼ੌਂਕ ਕਰਾ ਰਹੇ ਹਾਂ ਤੁਹਾਨੂੰ। ਤੇ ਆਹ ਦੇਖੋ ਜੀ, ਆਹ ਮੇਲ ਬੈਠਾ ਜੀ ਪੱਠਾ, ਦੇਖੋ ਜੀ ਕੁਆਲਿਟੀ ਇਹਦੀ, ਤੇ ਥੋੜ੍ਹਾ ਜਿਹਾ ਲਾਈਟ ਦਿਖ ਰਿਹਾ ਜੀ, ਇਹ ਊਂ ਬਹੁਤ ਡਾਰਕ ਹੈ ਵੈਸੇ, ਇੰਨੀ ਕੁਆਲਿਟੀ ਠੀਕ ਹੈ, ਕਲੀਅਰ ਵਿੰਗ ਪਿਓਰ ਹੈ। ਤੇ ਆਹ ਆਪਣਾ ਉੱਪਰ ਬੈਠਾ ਆਪਣਾ ਰੈੱਡ ਬੋਲਟ ਬੱਚਾ ਰੈਂਬੋ ਦਾ। ਵੀਡੀਓ 'ਚ ਤੁਹਾਨੂੰ ਕੁਆਲਿਟੀ ਨਹੀਂ ਦਿਖਣੀ, ਲਾਈਵ ਕੁਆਲਿਟੀ ਬਹੁਤ ਸੋਹਣੀ ਹੈ ਤੇ ਡਾਰਕ ਹੋਊਗਾ ਬੱਚਾ ਜਦੋਂ ਦਿਖਾਵਾਂਗੇ ਤੁਹਾਨੂੰ ਇਹਦੀ ਕੁਆਲਿਟੀ। ਤੇ ਇਹਦੀ ਫੀਮੇਲ ਨੇ ਵੀ ਬਰੀਡਿੰਗ ਦੇਖੋ, ਤਿੰਨ ਚਾਰ ਅੰਡੇ ਲੇ ਕਰਤੇ ਦੁਬਾਰਾ ਤੋਂ ਇਹਨਾਂ ਦੀ ਮਾਂ ਨੇ, ਦੇਖੋ ਜੀ। ਤੇ ਤਿੰਨ ਚਾਰ ਅੰਡੇ, ਤਿੰਨ ਅੰਡੇ ਲੇ ਕਰ ਰੱਖੇ ਨੇ, ਤੇ ਬਹੁਤ ਸੋਹਣੀ ਬਰੀਡਿੰਗ ਪ੍ਰੋਗਰੈਸ ਆ ਗਈ ਇਹਨਾਂ ਦੀ ਕੇਜ ਦੀ ਦੁਬਾਰਾ ਤੋਂ। ਤੇ ਇਹ ਬੱਚਿਆਂ ਨੂੰ ਵੀ ਆਪਾਂ ਥੋੜ੍ਹੇ ਟਾਈਮ ਤੱਕ ਅਲੱਗ ਕਰ ਲਾਂਗੇ, ਹਲੇ ਫੀਡਿੰਗ ਲੈਂਦੇ ਨੇ ਮੇਲ ਤੋਂ, ਫੀਮੇਲ ਨਹੀਂ ਦਿੰਦੀ ਇਹਨਾਂ ਨੂੰ ਫੀਡ। ਠੀਕ ਹੈ ਜੀ, ਇੱਧਰ ਵੀ ਆਂਡੇ ਆ ਗਏ ਜੀ, ਤੇ ਇੱਧਰ ਤੁਹਾਨੂੰ ਦੇਖੀ ਤੀ ਪਹਿਲਾਂ ਆਪਾਂ ਦਿਖਾਈ ਸੀ ਤੁਹਾਨੂੰ, ਇਹ 'ਚ ਵੀ ਆਂਡੇ ਆ ਗਿਆ ਮਟਕੀ 'ਚ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਣਾ ਬੱਚੇ। ਤੇ ਇੱਕ ਪੇਅਰ ਆਪਾਂ ਨੇ ਇੱਧਰ ਅਲੱਗ ਕਰਤਾ ਸੀ, ਇਹਦੀ ਵੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਕਿਉਂ ਅਲੱਗ ਕਰਿਆ ਤੀ ਜੀ। ਆਹ ਦੇਖੋ ਜੀ, ਇੱਕ ਪੇਅਰ ਇੱਧਰ ਅਲੱਗ ਕਰਿਆ ਹੋਇਆ, ਇਹ ਫਾਈਟਿੰਗ ਕਰਨ ਲੱਗ ਗਏ ਸੀ ਤਾਂ ਆਪਾਂ ਨੇ ਅਲੱਗ ਕਰਤਾ। ਇਹ ਫੀਮੇਲ ਦੂਜੇ ਬੱਚਿਆਂ 'ਤੇ ਅਟੈਕ ਕਰਤਾ ਤੀ ਇਹਨੇ, ਤੇ ਆਪਦੇ ਬੱਚੇ ਵੀ ਮਾਰਤੇ ਤੀ ਇਹਨੇ, ਤੇ ਦੂਜੀ ਫੀਮੇਲ ਦੇ ਬੱਚੇ ਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਅਟੈਕ ਕਰਤਾ ਤੀ ਬਹੁਤ ਭੈੜਾ। ਤੇ ਉਹ ਆਪਾਂ ਨੇ ਚਲੋ ਗੌਰ ਕਰ ਲਈ ਟਾਈਮ ਨਾਲ, ਤੇ ਇਹ ਜੋੜੇ ਨੂੰ ਆਪਾਂ ਨੇ ਇੱਧਰ ਅਲੱਗ ਕਰਤਾ। ਹੁਣ ਇਹ ਕੇਜ 'ਚ ਹੀ ਰਹਿ ਰਿਹਾ, ਸੈਪਰੇਟ ਕੇਜ 'ਚ, ਸਟੋਕ ਵਾਲੇ 'ਚ। ਹੁਣ ਇਹ ਸਾਰੇ ਬੱਚੇ ਆਪਾਂ ਇੱਥੇ ਹੀ ਛੱਡਣੇ ਨੇ ਇਹਨਾਂ ਦੇ ਨਾਲ ਹੀ। ਠੀਕ ਹੈ ਜੀ, ਇਹਨਾਂ ਦਾ ਧਰ ਦਾਂਗੇ ਦਾਣਾ ਪਾਣੀ ਅੰਦਰ, ਪਾਣੀ ਤਾਂ ਪਿਆ ਫਿਲਹਾਲ, ਦਾਣਾ ਧਰ ਦਾਂਗੇ ਨਾਲ। ਤੇ ਆਪਾਂ ਲਾ ਦਈਏ ਗੇਟ ਇਹਦਾ।
ਇਹਨਾਂ ਦਾ ਲਾ ਕੇ ਗੇਟ। ਲਓ ਜੀ, ਹੁਣ ਚੱਲਦੇ ਆਪਾਂ ਕਲੋਨੀ ਦੇ ਅੰਦਰ ਤੇ ਅੰਦਰ ਜਾ ਕੇ ਮਿਲਦੇ ਹਾਂ ਤੁਹਾਨੂੰ ਤੇ ਦਿਖਾਉਣਾ ਬੱਚੇ, ਤੇ ਪਿੰਜਰਾ ਵੀ ਆਪਾਂ ਚੱਕ ਕੇ ਲਿਆਉਣੇ ਆ ਤੇ ਸਾਰੇ ਫੜ ਕੇ ਪਿੰਜਰੇ 'ਚ ਪਾਉਣੇ ਜੀ। ਲਓ ਜੀ, ਅੰਦਰ ਆ ਗਏ ਤੀ, ਪਿੰਜਰਾ ਵੀ ਅੰਦਰ ਲਿਆਤਾ ਜੀ। ਤੇ ਇਹ ਬੱਚੇ ਛੋਟੇ ਨੇ ਤੇ ਇਹ ਨਵੇਂ ਹੁਣ ਉਤਰ ਗਏ ਕੁਝਾਂ ਚੋਂ। ਇੱਕ ਆਪਣਾ ਕਾਸਨੀ ਕਲਰ ਦਾ ਰੇਨਬੋ ਬੱਚਾ ਥੋੜ੍ਹਾ ਜਿਹਾ ਵੀਕ ਤੀ, ਫੀਡਿੰਗ 'ਚ ਚੋਗੇ ਚੁੱਗੇ 'ਚ ਬੱਚਾ ਇਹ ਕਮਜ਼ੋਰ ਰਹੇਗਾ, ਥੋੜ੍ਹੀ ਫੀਡ ਘੱਟ ਕਰਵਾਈ ਹੈ ਪੇਰੈਂਟਸ ਨੇ, ਤੇ ਆਪਾਂ ਨੇ ਇਹ ਇੱਧਰ ਉੱਧਰ ਕਰਕੇ ਬੱਚਾ ਪਲਾ ਲਿਆ ਇਹ। ਬਾਕੀ ਆ ਪਾਈਡ ਦੇ ਆ ਗਏ ਆਪਣੇ, ਤੇ ਆਹ ਦੋ ਪਾਈਡ ਦੇ ਬੱਚੇ ਆ ਬੈਠੇ ਨੇ, ਠੀਕ ਹੈ ਜੀ, ਯੈਲੋ ਪਾਈਡ। ਤੇ ਆਹ ਬੱਚੇ 'ਚ ਇੱਕ ਬੱਚਾ ਆਹ ਮਟਕੀ 'ਚ, ਸੋਰੀ, ਆਹ ਮਟਕੀ 'ਚ ਇੱਕ ਬੱਚਾ ਰਹੇਗਾ, ਉਹ ਵੀ ਓਲਿਫ ਕਲਰ ਦਾ। ਤੇ ਕੁਆਲਿਟੀ ਦੇਖੋ ਜੀ ਓਲਿਫ ਦੀ, ਓਪਲਾਈਨ 'ਚ ਬਹੁਤ ਸੋਹਣੀ ਕੁਆਲਿਟੀ ਦਾ ਬੱਚਾ। ਇਹ ਵੀ ਇੱਕ ਰਹਿ ਗਿਆ ਜੀ। ਇੱਥੇ ਆਂਡੇ ਆ ਗਏ ਜੀ। ਤੇ ਇੱਧਰ ਦੇਖੋ ਬੱਚੇ ਬਾਹਰ ਬੈਠੇ ਨੇ, ਹਾਈ ਬੱਚੇ ਬਾਹਰ ਬੈਠਾ ਬੱਚੇ ਰਹਿ ਗਏ ਜੀ। ਇਹ ਵੀ ਦਿਖਾਉਣੇ ਤੁਹਾਨੂੰ ਕਿਹੜੀ ਹੈ। ਲਓ ਜੀ, ਸਪੈਂਗਲ ਦੇ ਬੱਚੇ ਰਹਿ ਗਏ ਜੀ ਦੇਖੋ, ਤੇ ਦੋ ਪਾਈਡ ਦੇ ਨੇ, ਸਿੰਗਲ ਫੈਕਟਰ ਡੋਮੀਨੋ ਪਾਈਡ ਜਿਹਨੂੰ ਕਹਿੰਦੇ ਨੇ। ਤੇ ਸਪੈਂਗਲ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤੇ ਬੱਚਾ ਆਪਣੇ ਮੋਬਾਈਲ ਦੇ ਉੱਪਰ ਆ ਕੇ ਬਹਿ ਗਿਆ, ਇਹਨੂੰ ਥੋੜ੍ਹਾ ਜਿਹਾ ਹਟਾ ਲਈਏ ਆਪਾਂ, ਉੱਠ ਗਏ ਜੀ। ਤੇ ਤੇ ਆਹ ਮਟਕੀ 'ਚ ਬੱਚੇ ਰਹਿ ਗਏ ਜੀ। ਤੇ ਪਹਿਲਾਂ ਆਪਾਂ ਬੱਚੇ ਬਾਅਦ 'ਚ ਫੜਾਂਗੇ, ਪਹਿਲਾਂ ਤੁਹਾਨੂੰ ਬੱਚਿਆਂ ਦਾ ਹੀ ਸ਼ੌਂਕ ਕਰਾ ਦਈਏ ਜਿਹੜੇ ਬਚ ਗਏ, ਜਿਹੜੇ ਮਟਕੀਆਂ 'ਚ ਫਸਟ ਕਲੱਚ ਦੇ ਰਹਿ ਗਏ। ਸੈਕਿੰਡ ਕਲੱਚ ਦੇ ਤੁਹਾਨੂੰ ਆਂਡੇ ਵੀ ਦਿਖਾਤੇ ਹੁਣ। ਇੱਕ ਦੇ ਇੱਕ ਬੱਚਾ ਮਟਕੀ ਦੇ ਉੱਪਰ ਬੈਠਾ, ਤੇ ਇਹ 'ਚ ਵੀ ਬੱਚੇ ਦੋ ਰਹਿ ਗਏ। ਤੇ ਜਿਹੜੇ ਦੋ ਬੱਚੇ ਨੀਚੇ ਯੈਲੋ ਪਾਈਡ ਦੇ ਦੇਖੇ ਨੇ ਤੁਹਾਨੇ, ਉਹਨਾਂ 'ਚ ਤਿੰਨ ਦੇਖੇ ਨੇ, ਉਹਨਾਂ 'ਚ ਦੋ ਬੱਚੇ ਇਹ ਮਟਕੀ 'ਚ ਨੀਚੇ ਖੁੱਦੇ ਹੋਏ ਨੇ। ਇਹ 'ਚ ਰਹਿ ਗਏ ਦੋ, ਇੱਕ ਪਾ ਯੈਲੋ ਦਾ, ਇੱਕ ਆਪਣਾ ਵਾਈਟ ਦਾ, ਠੀਕ ਹੈ ਜੀ। ਜਿਹੜਾ ਆਪਣਾ ਵਾਈਟ ਦਾ ਉਹ ਰਿਸੈਸਿਵ ਪਾਈਡ ਹੈ ਜੀ। ਤੇ ਆਹ ਮਟਕੀ 'ਚ ਫਿਲਹਾਲ ਆਂਡੇ ਨਹੀਂ ਹੈਗੇ ਜੀ, ਖਾਲੀ ਹੈ ਸੈਕਿੰਡ ਕਲੱਚ। ਇੱਥੇ ਦੁਬਾਰ ਤੋਂ ਆਂਡੇ ਆ ਗਏ ਸੈਕਿੰਡ ਕਲੱਚ ਦੇ, ਤੇ ਪਹਿਲਾਂ ਫੀਮੇਲ ਨੇ ਬਰੀਡ ਰੋਕ ਲਈ ਸੀ। ਉੱਪਰਲੀ 'ਚ ਦੇਖਦੇ ਹਾਂ ਜੀ। ਇਹ ਲਓ ਜੀ, ਸੈਕਿੰਡ ਕਲੱਚ ਸਟਾਰਟ, ਇਹ 'ਚ ਵੀ ਆਂਡੇ ਆ ਗਏ ਜੀ। ਤੇ ਇੱਧਰ ਦੇਖਦੇ ਹਾਂ ਜੀ, ਲਓ ਜੀ, ਇੱਧਰ ਵੀ ਆਂਡੇ ਆ ਗਏ ਜੀ ਸੈਕਿੰਡ ਕਲੱਚ ਦੇ, ਤੇ ਇੱਧਰ ਵੀ ਸੈਕਿੰਡ ਕਲੱਚ ਦੇ ਆਂਡੇ ਆ ਗਏ ਜੀ, ਠੀਕ ਹੈ ਜੀ। ਤੇ ਆਹ ਸੈਕਿੰਡ ਕਲੱਚ ਦੇ ਬੱਚੇ ਦੇਖੋ ਜੀ, ਇੱਥੇ ਸੈਕਿੰਡ ਕਲੱਚ ਦੇ ਬੱਚੇ ਨਿਕਲੇ, ਫਿਲਹਾਲ ਤਿੰਨ ਬੱਚੇ ਦਿਖ ਰਹੇ ਨੇ, ਬਾਕੀ ਦੋ ਪੰਜ ਆਂਡੇ ਤੇ ਇਹਦੇ ਥੱਲੇ ਵੈਸੇ, ਤੇ ਤਿੰਨ ਬੱਚੇ ਨਿਕਲੇ, ਬਾਕੀ ਨੀਚੇ ਲਈ ਬੈਠੀ ਹੈ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੈਗਾ ਲਈ, ਠੀਕ ਹੈ ਜੀ। ਤੇ ਕੁਛ ਮਟਕੀ ਚ ਇਹ 'ਚ ਬੱਚੇ ਬਚੇ ਹੋਏ ਨੇ, ਤੇ ਇਹ 'ਚ ਹੈਗੇ ਚਾਰ ਬੱਚੇ ਜੀ। ਤੇ ਇਹ ਫੀਮੇਲ ਦੇ ਆਂਡਾ ਭੰਨਿਆ ਹੋਇਆ ਇਹ 'ਚ ਬੱਚਿਆਂ ਨੇ ਕਰਕੇ ਹੋਇਆ ਕੰਮ ਖਰਾਬ। ਇਹ 'ਚ ਆਂਡੇ ਸੀ ਮਟਕੀ 'ਚ। ਲਓ ਜੀ, ਇੱਥੇ ਵੀ ਸੈਕਿੰਡ ਕਲੱਚ ਦੇ ਬੱਚੇ ਨਿਕਲੇ ਜੀ, ਚਾਰ ਪੰਜ ਬੱਚੇ ਨੇ ਜੀ ਇੱਥੇ। ਤੇ ਇਹਦੀ ਸ਼ੋਰਟ ਵੀਡੀਓ ਆਪਾਂ ਪਾਈ ਹੋਈ ਆ, ਉਹ ਦੇਖ ਲਿਓ ਜਾ ਕੇ, ਕਮੈਂਟ ਕਰਕੇ ਦੱਸੋ ਕਿਵੇਂ ਲੱਗੀ। ਲਓ ਜੀ, ਇੱਕ ਬੱਚਾ ਸਪੈਂਗਲ ਦਾ ਤੇ ਦੋ ਆਪਣੇ ਕਾਸ਼ ਉਹ ਕਲੀਅਰ ਵਿੰਗ ਰੈਂਬੋ ਦੇ ਡਬਲ ਫੈਕਟਰ ਨੇ ਇਹ ਨੇ, ਠੀਕ ਹੈ ਜੀ। ਤੇ ਉੱਪਰਲੀ ਮਟਕੀ 'ਚ ਵੀ ਅੰਡੇ ਆ ਗਏ ਜੀ। ਇੱਧਰ ਵੀ ਤੁਹਾਨੂੰ ਬੱਚਿਆਂ ਦਾ ਸ਼ੌਂਕ ਕਰਾਉਂਦੇ ਆ। ਇੱਥੇ ਆਹ ਮਟਕੀ 'ਚ ਬਚੇ ਹੋਏ ਨੇ, ਲਾਸਟ ਬੱਚੇ ਆ ਨਹੀਂ ਜੀ।
ਠੀਕ ਹੈ ਜੀ। ਇੱਕ ਸਪੈਂਗਲ, ਇੱਕ ਕਾਸਨੀ ਕਲਰ ਦਾ ਰੈਂਬੋ, ਬਾਕੀ ਦੋ ਆਪਣੇ ਓਪਲਾਈਨ 'ਚ ਨੇ, ਇੱਕ ਵਾਈਟ 'ਚ, ਵਾਈਟ ਫੇਸ 'ਚ, ਇੱਕ ਯੈਲੋ ਫੇਸ 'ਚ। ਤੇ ਆਹ ਮਟਕੀ ਚ ਆਂਡੇ ਆ ਗਏ ਲਈ ਸੈਕਿੰਡ ਕਲੱਚ, ਤੇ ਇੱਥੇ ਵੀ ਆਪਣਾ ਸੈਕਿੰਡ ਕਲੱਚ ਆ। ਤੇ ਫੀਮੇਲ ਦਾ ਕਲਰ ਚੈੱਕ ਕਰ ਲਿਓ ਜੀ। ਤੇ ਕਾਸ ਉਹ ਐਲ ਪੀ ਜੀ ਰੈਂਬੋ ਹੈ ਜੀ ਆਪਣੀ, ਬਹੁਤ ਸੋਹਣੀ ਫੀਮੇਲ ਹੈ ਤੇ ਸਪੈਂਗਲ ਨਾਲ ਜੋੜਾ ਲਾਇਆ ਹੋਇਆ ਨੇ ਇਸ ਵਾਰੀ। ਇਹਦੇ ਦੇਖਦੇ ਬੱਚੇ ਕਿਹੋ ਜਿਹੇ ਆਉਂਦੇ ਨੇ ਜੀ। ਤੇ ਹੁਣ ਆਪਾਂ ਫੜਦੇ ਹਾਂ ਬੱਚੇ ਜੀ, ਬੱਚਿਆਂ ਨੂੰ ਕਰਦੇ ਹਾਂ ਸੈਪਰੇਟ ਕੇਸ 'ਚ ਤੇ ਇਹਨਾਂ ਨੂੰ ਫਿਰ ਦਿਖਾਉਣਾ ਤੁਹਾਨੂੰ ਬੱਚੇ ਸਾਰੇ। ਇੱਕ ਵਾਰੀ ਫੜ ਲਾਂ, ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਬਣੇ ਰਹੋ ਵੀਡੀਓ 'ਚ। ਜਿਹੜੇ ਵੀਰ ਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਬਣੇ ਰਹੋ ਵੀਡੀਓ 'ਚ। ਲੋ ਜੀ, ਆਪਾਂ ਨੇ ਚਾਲੀ ਬੱਚੇ ਫੜ ਲਏ ਜੀ ਤੇ ਚਾਲੀ ਬੱਚਾ ਚਾਲੀ ਬੱਚਿਆਂ ਨੂੰ ਆਪਾਂ ਅਲੱਗ ਕਰਾਂਗੇ ਜੀ। ਲੋ ਜੀ, ਇਹ 'ਚ ਕਰ ਲਏ ਆਪਣੇ ਸਾਰੇ ਬੱਚੇ, ਇਹ 'ਚ ਕਰ ਲਏ ਸਾਰੇ ਆ ਕੇ ਚ, ਤੇ ਟੋਟਲ ਚਾਲੀ ਬੱਚੇ ਨੇ ਤੇ ਵਿੱਚ ਹੀ ਸਾਰੇ ਕਲਰ ਨੇ, ਸਪੈਂਗਲ, ਰੇਨਬੋ, ਸਾਰੇ ਤਰ੍ਹਾਂ ਦੇ। ਠੀਕ ਹੈ ਜੀ, ਕਰੋ ਚੈੱਕ ਤੇ ਉੱਧਰ ਜਾ ਕੇ ਤੁਹਾਨੂੰ ਦਿਖਾਵਾਂ ਬੱਚਿਆਂ ਦਾ ਸ਼ੌਂਕ। ਤੇ ਆਹ ਬੱਚੇ ਛੋਟੇ ਨੇ ਹਲੇ, ਇਹ ਆਪਾਂ ਤਾਂ ਫੜੇ ਨਹੀਂ, ਇਸ ਕਰਕੇ ਛੱਡਤੇ ਬਾਹਰ, ਜਿਹੜੇ ਬਾਹਰ ਰਹਿਣਗੇ। ਹਲੇ ਥੋੜ੍ਹਾ ਜਿਹਾ ਉੱਡਣਾ ਸਿੱਖ ਰਹੇ ਨੇ, ਛੋਟੇ ਨੇ। ਕੁਛ ਬੱਚੇ ਉਹ ਬੈਠੇ ਨੇ, ਕੁਛ ਕੁ ਉੱਪਰ ਬੈਠੇ ਨੇ, ਇੱਕ ਦੋ ਬੱਚੇ ਜਿਵੇਂ ਉਹ ਲਮਕ ਰਹੇ ਦੇਖੋ ਉੱਪਰ ਜਾਲੀ ਨਾਲ। ਤੇ ਆਪਾਂ ਬਾਹਲਾ ਇਹਨਾਂ ਨੂੰ ਹੁਣ ਤੰਗ ਨਹੀਂ ਕਰਦੇ, ਥੋੜ੍ਹਾ ਜਿਹਾ ਹੁਣ ਹੌਂਕ ਰਹੇ ਨੇ ਜਾਨਵਰ। ਤੇ ਆਪਾਂ ਹੁਣ ਚੱਲਦੇ ਹਾਂ ਬਾਹਰ ਹੀ ਤੇ ਆ ਖੋਲ੍ਹਦੇ ਹਾਂ ਗੇਟ। ਲੋ ਜੀ, ਗੇਟ ਖੁੱਲ੍ਹ ਗਏ ਜੀ। ਤੇ ਆ ਬੱਚੇ ਨੂੰ ਆਪਾਂ ਕਰਦੇ ਹਾਂ ਪਰਾਂ, ਇਹਨੂੰ ਬਿਠਾਉਣੇ ਆ ਡੰਡੇ ਤੇ। ਲਓ ਵੀ ਭੱਜ, ਹਾਂ ਬਹਿ ਗਿਆ ਉਰੇ। ਤੇ ਆਪਾਂ ਚੱਲਦੇ ਹਾਂ ਪਹਿਲਾਂ ਬਾਹਰ, ਫਿਰ ਪਿੰਜਰਾ ਖਿੱਚਾਂਗੇ ਬਾਹਰ ਨੂੰ, ਫਿਰ ਬਾਹਰ ਕੱਢਾਂਗੇ ਪਿੰਜਰਾ। ਲੋ ਜੀ, ਆਪਾਂ ਆ ਗਏ ਬਾਹਰ ਹੁਣ ਤੇ ਕੱਢਦੇ ਹਾਂ ਪਿੰਜਰੇ ਨੂੰ ਵੀ ਬਾਹਰ। ਤੇ ਗੇਟ ਤੁਹਾਨੂੰ ਪਤਾ ਆਪਾਂ ਨੇ ਆਪਦੇ ਹਿਸਾਬ ਦਾ ਰੱਖਿਆ ਹੋਇਆ, ਇਸ ਕਰਕੇ ਪਹਿਲਾਂ ਜਾਂ ਪਿੰਜਰਾ ਆਂਦਾ ਜਾਂ ਫਿਰ ਮੈਂ ਆਂਦਾ, ਤਾਂ ਕਰਕੇ ਇਹਦਾ ਗੇਟ ਦਾ ਸਾਈਜ਼ ਦਾ ਰੱਖਿਆ ਹੋਇਆ। ਇਹ ਆਪਣਾ ਮਾਪਾਂਗੇ ਜਦੋਂ ਫਿਰ ਦੱਸਾਂਗੇ। ਹੈਗਾ ਤਾਂ ਡੇਢ ਬਾਈ ਡੇਢ ਦਾ ਹੀ ਗੇਟ ਆ, ਬਾਹਲਾ ਵੱਡਾ ਨਹੀਂ ਹੈਗਾ। ਠੀਕ ਹੈ ਜੀ, ਲਾਤਾ ਆਪਣੇ ਗੇਟ ਜੀ। ਤੇ ਆਹ ਆ ਗਏ ਆਪਣੇ ਬੱਚੇ, ਹੁਣ ਇਹਨਾਂ ਦਾ ਤੁਹਾਨੂੰ ਦਿਖਾਉਣੇ ਆ ਸ਼ੌਂਕ। ਆ ਮੰਜੇ ਤੇ ਰੱਖ ਕੇ ਕਰਾਉਣਾ ਸ਼ੌਂਕ ਗੇਟ ਕਣੀਓ। ਬਾਕੀ ਆਪਾਂ ਕੇਜ 'ਚ ਛੱਡਾਂਗੇ, ਉਦੋਂ ਵੀ ਦਿਖਾਵਾਂਗੇ। ਲਓ ਜੀ, ਕਰੋ ਜੀ ਸ਼ੌਂਕ। ਠੀਕ ਹੈ ਜੀ, ਰੈੱਡ ਆਈਜ਼ ਵੀ ਹੈ ਇੱਕ ਬੱਚਾ ਵਾਈਟ 'ਚ, ਬਾਕੀ ਆਪਣੇ ਸਪੈਂਗਲ ਕੁਆਲਿਟੀ 'ਚ ਆਏ ਨੇ ਬੱਚੇ ਤੇ ਆਪਣੇ ਸਪਲਿਟ ਰੇਨਬੋ ਦੇ ਬੱਚੇ ਵੀ ਨੇ ਵਿੱਚ ਤੇ ਰੈੱਡ ਬੋਲਟ ਬੱਚੇ ਵੀ ਦੇਖੋ ਸਪੈਂਗਲ 'ਚ। ਤੇ ਰੈੱਡ ਬੋਲਟ ਆਪਾਂ ਆਪਦੇ ਵਾਸਤੇ ਰੱਖਾਂਗੇ ਬਈ। ਥੋੜ੍ਹਾ ਜਿਹਾ ਗੇਟ ਲਾ ਦਾਂ, ਬੱਚੇ ਬਾਹਰ ਆ ਗਏ ਤੇ ਇਹਨਾਂ ਨੂੰ ਆਪਾਂ ਛੱਡਦੇ ਹਾਂ ਲਵੇ ਜਾ ਕੇ ਥੋੜ੍ਹਾ ਜਿਹਾ ਇੱਥੇ ਟਿਕਾ ਲਈਏ। ਲਓ ਜੀ, ਆ ਕੇਜ 'ਚ ਛੱਡਦੇ ਹਾਂ।
ਓਹੋ, ਲੋ ਲੋ ਲੋ, ਤੁਹਾਡੇ ਪੈਰ ਨਹੀਂ ਆਉਣ ਦਿੰਦਾ। ਲੋ ਜੀ, ਆਪਾਂ ਨੇ ਗੇਟ ਖੋਲ੍ਹ ਲਿਆ ਜੀ। ਲੋ ਜੀ, ਸਾਰੇ ਬੱਚੇ ਹੁਣ ਇਹ 'ਚ ਆਉਣਗੇ ਪਿੰਜਰੇ 'ਚ, ਇੱਥੋਂ ਦੇਖੀ ਚੱਲੀਏ ਜੀ। ਤੇ ਕੁਝ ਬੱਚੇ ਵਿੱਚ ਵਗ ਗਏ ਤੇ ਕੁਝ ਜਾ ਰਹੇ ਨੇ, ਸਾਰੇ ਦੇਖੀ ਚੱਲੀਓ। ਚਲੋ ਚਲੋ, ਲੋ ਜੀ ਆ ਗਈ ਸਾਰੇ। ਚਲੋ ਬਈ, ਤੇ ਕੁਛ ਕੁ ਬੱਚੇ ਅੰਦਰ ਆ ਗਏ ਜੀ। ਲੋ ਜੀ, ਇੱਕ ਪਾਈੜ ਦਾ ਆ ਕੇ ਬਹਿ ਗਿਆ ਸਾਹਮਣੇ, ਦੇਖੋ ਜੀ। ਇਹ ਕੂਲਰ ਚਲਾ ਦਾਂਗੇ ਤੇ ਸਾਰਿਆਂ ਨੂੰ ਆਰਾਮਦਾਰੀ ਮਿਲ ਜੂਗੀ, ਜਿੰਨੇ ਵੀ ਹੋਂਕ ਰਹੇ ਨੇ ਸਭ ਹਟ ਜਾਣਗੇ ਜੀ। ਲੋ ਜੀ, ਪਹਿਲਾਂ ਆਪਾਂ ਛੱਡ ਲਈਏ, ਫਿਰ ਵੀਡੀਓ ਬਣਾਓ। ਲਓ ਜੀ, ਬੱਚੇ ਛੱਡ ਤੇ ਸਾਰੇ ਆਪਾਂ ਨੇ ਕੇਜ 'ਚ ਸੈਪਰੇਟ ਕਰ ਲਏ ਜੀ ਇਹ ਸਾਰੇ, ਤੇ ਅਲੱਗ ਕਰਨੇ ਬਹੁਤ ਜ਼ਰੂਰੀ ਨੇ। ਤੁਹਾਨੂੰ ਦੇਖਿਆ ਵਿੱਚ ਕੁਛ ਮਟਕੀਆਂ 'ਚ ਅੰਡੇ ਆ ਗਏ ਸੀ, ਇਹਨਾਂ ਨੇ ਭੰਨ ਤੇ ਕੁਛ ਬੱਚਿਆਂ ਨੇ, ਇਹ ਵਿੱਚ ਜਾਣ ਲੱਗ ਜਾਂਦੇ ਨੇ ਮਟਕੀਆਂ 'ਚ ਵਾਪਸ ਆਪਦੇ ਮਾਂ ਬਾਪਾਂ ਲਵੇ। ਫਿਰ ਇਹ ਕੀ ਕਰਦੇ ਨੇ, ਜਿਹੜੇ ਅੰਡੇ ਹੁੰਦੇ ਨੇ ਜਾਂ ਬਾਹਰ ਸਿੱਟਦੇ ਨੇ ਜਾਂ ਭੰਨ ਦਿੰਦੇ ਨੇ ਵਿੱਚ ਹੀ, ਉਹਦੇ ਕਰਕੇ ਬਰੀਡਿੰਗ ਖਰਾਬ ਹੁੰਦੀ ਹੈ। ਇੱਕ ਦੋ ਫੀਮੇਲਾਂ ਦੀ ਇਹਨਾਂ ਦੇਖੋ, ਫੀਮੇਲਾਂ ਦੀ ਇਹਨਾਂ ਨੇ ਕਰਤੀ ਬਰੀਡਿੰਗ ਖਰਾਬ, ਹੁਣ ਦੁਬਾਰਾ ਤੋਂ ਅੰਡੇ ਲੇ ਕਰਨਗੀਆਂ ਤੇ ਉਹਨਾਂ ਦਾ ਸਮਾਂ ਲੰਘੂਗਾ ਹੁਣ, ਠੀਕ ਹੈ ਜੀ। ਇਹਦੇ ਕਾਰਨ ਆਪਾਂ ਨੂੰ ਅਲੱਗ ਕਰਨੇ ਬਹੁਤ ਜ਼ਰੂਰੀ ਨੇ। ਤੇ ਆਪਾਂ ਨੇ ਫਿਲਹਾਲ ਨਾਲੇ ਮਿਕਸ ਕਰ ਲਏ ਤੇ ਇਹ 'ਚੋਂ ਆਪਾਂ ਸਪੈਂਗਲ ਅਲੱਗ ਕਰਾਂਗੇ ਸਾਰੇ, ਕਿਉਂਕਿ ਉਹ ਆਪਾਂ ਨੇ ਕੁਛ ਆਪਦੇ ਵਾਸਤੇ ਵੀ ਰੋਕਣੇ ਨੇ, ਕੁਛ ਆਪਾਂ ਨੇ ਮਿੱਤਰ ਪਿਆਰਿਆਂ ਨੂੰ ਦੇਣੇ ਨੇ ਜੀ। ਤੇ ਬਾਕੀ ਜਿਹੜੇ ਆਪਣੇ ਕੋਲੇ ਦੂਜੇ ਸਿੰਪਲ ਕਲਰ ਆ ਗਏ ਜੀ, ਜਿਹੜੇ ਵੀਰ ਨੂੰ ਚਾਹੀਦੇ ਨੇ ਉਹ ਆਪਣੇ ਕੋਲੋਂ ਲੈ ਸਕਦਾ ਜੀ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਵੀਡੀਓ ਅਲੱਗ ਵੀ ਪਾਵਾਂਗੇ ਇਹਨਾਂ ਦੀ ਇੱਕ, ਤੇ ਸੇਲਿੰਗ ਵਾਲੀ, ਤੇ ਡਿਲੀਵਰਿੰਗ ਆਪਾਂ ਕਰਦੇ ਨਹੀਂ, ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ, ਤੁਹਾਨੂੰ ਆਪ ਹੀ ਆ ਕੇ ਲੈ ਕੇ ਜਾਣੇ ਪੈਣਗੇ ਜੀ। ਰੇਟ ਆਪਾਂ ਸਾਰਾ ਕੁਝ ਇੰਸਟਾਗ੍ਰਾਮ 'ਤੇ ਤੁਹਾਨੂੰ ਮੈਸੇਜ 'ਚ ਦੱਸ ਦਾਂਗੇ, ਮੈਸੇਜ ਕਰ ਲਿਓ ਜੀ, ਠੀਕ ਹੈ ਜੀ। ਇੰਸਟਾਗ੍ਰਾਮ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਜੀ, ਤੇ ਉੱਥੇ ਤੁਸੀਂ ਆਪਾਂ ਨੂੰ ਜਾ ਕੇ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਓ ਤੇ ਉੱਥੇ ਰਿਪਲਾਈ ਜ਼ਰੂਰ ਦੇਵਾਂਗੇ ਜੀ। ਤੇ ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਆਪਣੇ ਬੱਚਿਆਂ ਦੀ, ਠੀਕ ਹੈ ਜੀ। ਲੋ ਜੀ, ਕੁਆਲਿਟੀ ਇੱਕ ਨੰਬਰ ਆਈ ਹੈ। ਤੇ ਨੀਚੇ ਦੇਖੋ ਓਪਲਾਈਨ ਦਾ ਬੱਚਾ ਵੀ ਆਇਆ ਯੈਲੋ ਫੇਸ 'ਚ, ਸੋਰੀ ਗੋਲਡਨ ਫੇਸ 'ਚ, ਤੇ ਨਾਲ ਹੀ ਉਹਦੇ ਵਾਈਟ ਫੇਸ 'ਚ ਵੀ ਬੈਠਾ ਉਹ ਵੋਲਟ ਕਲਰ ਦਾ, ਠੀਕ ਹੈ ਜੀ। ਉਹ ਪਰ ਵੋਲਟ ਹੈ, ਦੋਨੇ ਵੋਲਟ ਨੇ, ਪਰ ਇਹ ਥੋੜ੍ਹਾ ਜਿਹਾ ਓਪਲਾਈਨ ਥੋੜ੍ਹਾ ਜਿਹਾ ਕਲਰ ਬਹੁਤ ਸੋਹਣਾ ਬਣ ਜਾਂਦਾ ਯੈਲੋ ਫੇ ਗੋਲਡਨ ਫੇਸ ਵਾਲੇ ਦਾ। ਤੇ ਆਹ ਰੈੱਡ ਆਈਜ਼ ਦਾ ਬੱਚਾ ਇੱਕ ਆਇਆ ਆਪਣੇ ਲਵੇ, ਤੇ ਇਹ ਜਿਹੜੇ ਵੀਰ ਨੂੰ ਚਾਹੀਦਾ ਆਪਾਂ ਦੱਸ ਦਿਓ ਵੀਰੇ, ਵਾਈਟ 'ਚ ਇੱਕੋ ਹੀ ਹੈ। ਤੇ ਲੋ ਜੀ, ਅੱਜ ਦੀ ਵੀਡੀਓ ਇਹੀ ਸੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ ਨਵੇਂ ਟੌਪਿਕ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਲਈ ਬਾਏ ਬਾਏ ਦੋਸਤੋ।